ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਮੇਰੇ ਗਿਆਨ ਤੇ ਕਹਾਣੀਆਂ ਵਾਲੇ ਚੈਨਲ ਦੇ ਵਿੱਚ ਵੀਡੀਓ ਦੇਖ ਰਹੇ ਹੋ ਤੇ ਮੈਂ ਹਾਂ ਜਸਪ੍ਰੀਤ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੈਨੂੰ Subscribe ਕਰ ਦਿਓ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪਾਣੀ ਦੀ ਮਹੱਤਤਾ ਦੇ ਬਾਰੇ ਕਹਾਣੀ ਸੁਣਾਉਣ ਜਾ ਰਿਹਾ ਹਾਂ, ਕਿਉਂਕਿ ਮਾਰਚ ਮਹੀਨੇ ਦੀ ਬਾਈ ਤਰੀਕ ਨੂੰ world water day ਹੈ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਮੈਂ ਇਸ ਚੈਨਲ ਵਿੱਚ ਨੌਲੇਜ ਵਾਲੀ ਕਹਾਣੀ ਹੀ ਲੈ ਕੇ ਆਉਂਦਾ ਹੁੰਦਾ ਹਾਂ। ਕਹਾਣੀ ਵਧੀਆ ਲੱਗੇ ਤਾਂ ਆਪਣੇ ਫਰੈਂਡ ਸਰਕਲ ਵਿੱਚ ਵੀ ਸ਼ੇਅਰ ਕਰਿਓ। ਵੀਡੀਓ ਨੂੰ ਪੂਰੀ ਦੇਖਿਓ, ਕਿਉਂਕਿ ਵੀਡੀਓ ਇੰਨੀ ਲੰਬੀ ਵੀ ਨਹੀਂ ਹੈ, ਤੁਸੀਂ ਇਸ ਨੂੰ ਪੂਰੀ ਦੇਖ ਸਕਦੇ ਹੋ। ਕਹਾਣੀ ਦਾ ਨਾਮ ਹੈ ਪਾਣੀ ਦੀ ਕੰਜੂਸੀ। ਸਰ ਨੇ ਕਲਾਸ ਵਿੱਚ ਆਉਂਦੇ ਹੀ ਕਿਹਾ, ਅੱਜ ਮੈਂ ਪੜ੍ਹਾਉਣ ਦੇ ਮੂਡ ਵਿੱਚ ਨਹੀਂ ਹਾਂ। ਅੱਜ ਅਸੀਂ ਸਾਰੇ ਇੱਧਰ ਉੱਧਰ ਦੀ ਗੱਲਾਂ ਕਰਾਂਗੇ। ਬੱਚਿਆਂ ਨੇ ਤਾੜੀਆਂ ਵਜਾਈਆਂ। ਇੱਕ ਨੇ ਤਾਂ ਇੱਥੋਂ ਤੱਕ ਕਿਹਾ, ਸਰ ਤੁਸੀਂ ਬਹੁਤ ਚੰਗੇ ਹੋ। ਕਈ ਵਾਰ ਅਜਿਹਾ ਹੁੰਦਾ ਹੈ ਕਿ ਜਦੋਂ ਕੋਈ ਸਰ ਜਾਂ ਮੈਡਮ ਪੜ੍ਹਾਉਣ ਦੇ ਮੂਡ ਵਿੱਚ ਨਹੀਂ ਹੁੰਦੇ ਤਾਂ ਉਹ ਸਾਡੇ ਨਾਲ ਗੱਲ ਨਹੀਂ ਕਰਦੇ ਅਤੇ ਆਪਣੇ ਮੋਬਾਈਲ 'ਤੇ ਬਿਜੀ ਹੋ ਜਾਂਦੇ ਹਨ। ਠੀਕ ਹੈ ਬੱਚਿਓ, ਦੱਸੋ ਕੰਜੂਸ ਦਾ ਕੀ ਅਰਥ ਹੈ? ਸਰ, ਜੋ ਇੱਕ ਇੱਕ ਪੈਸਾ ਖਰਚ ਕਰਨ ਤੋਂ ਝਿਜਕਦੇ ਹਨ। ਕੀ ਸਿਰਫ ਪੈਸੇ ਦੀ ਹੀ ਕੰਜੂਸੀ ਹੁੰਦੀ ਹੈ? ਕੀ ਤੁਹਾਡੇ ਘਰ 'ਚ ਕੋਈ ਹੈ ਜਿਸ ਨੂੰ ਕੰਜੂਸ ਕਿਹਾ ਜਾ ਸਕੇ? ਕਿਸੇ ਨੇ ਨਹੀਂ ਕਿਹਾ। ਰਾਜੂ ਆਪਣੇ ਆਪ 'ਤੇ ਕਾਬੂ ਨਾ ਰੱਖ ਸਕਿਆ। ਉਸ ਨੇ ਕਿਹਾ, ਸਰ ਮੇਰੇ। ਇਸ ਤੋਂ ਪਹਿਲਾਂ ਕਿ ਉਹ ਆਪਣਾ ਵਾਕ ਪੂਰਾ ਕਰਦਾ, ਕੁਝ ਬੱਚੇ ਹੱਸਣ ਲੱਗ ਪਏ। ਇੱਕ ਨੇ ਤਾਂ ਇੱਥੋਂ ਤੱਕ ਕਿਹਾ, ਨਹੀਂ ਸਰ, ਨਾ ਉਸ ਬਾਪ ਨਾ ਦਾਦਾ ਕੰਜੂਸ ਹੈ। ਉਸ ਨੂੰ ਉਹ ਸਭ ਕੁਝ ਮਿਲ ਜਾਂਦਾ ਹੈ ਜਿਸ ਦੀ ਉਸ ਨੂੰ ਤੁਰੰਤ ਲੋੜ ਹੁੰਦੀ ਹੈ। ਉਹ ਨਵੀਆਂ ਕਿਤਾਬਾਂ ਸਭ ਤੋਂ ਪਹਿਲਾਂ ਲੈਂਦਾ ਹੈ। ਸਰ, ਇਹ ਤਾਂ ਠੀਕ ਹੈ, ਪਰ ਮੇਰੇ ਦਾਦਾ ਜੀ ਪਾਣੀ ਦੇ ਕੰਜੂਸ ਹਨ। ਉਹ ਪਾਣੀ ਦੀ ਹਰ ਬੂੰਦ ਦਾ ਖਿਆਲ ਰੱਖਦੇ ਹਨ। ਜਦੋਂ ਸਾਡੇ ਘਰ ਦੀ ਪਾਣੀ ਵਾਲੀ ਟੈਂਕੀ ਭਰ ਜਾਂਦੀ ਹੈ ਅਤੇ ਓਵਰਫਲੋ ਹੋ ਕੇ ਪਾਣੀ ਡਿੱਗਣਾ ਸ਼ੁਰੂ ਹੋ ਜਾਂਦਾ ਹੈ, ਤਾਂ ਉਹ ਭੱਜ ਕੇ ਮੋਟਰ ਦੀ ਸਵਿੱਚ ਬੰਦ ਕਰ ਦਿੰਦੇ ਹਨ ਅਤੇ ਡਿੱਗਦੇ ਪਾਣੀ ਦੇ ਹੇਠਾਂ ਵੱਡਾ ਭਾਂਡਾ ਰੱਖ ਦਿੰਦੇ ਹਨ। ਮੈਂ ਅਜਿਹਾ ਨਹੀਂ ਕਰਦਾ, ਕਿਉਂਕਿ ਮੈਨੂੰ ਇਹ ਡਿੱਗਦਾ ਪਾਣੀ ਬਹੁਤ ਪਸੰਦ ਹੈ। ਕਈ ਵਾਰ ਕੋਈ ਪੰਛੀ ਉੱਥੇ ਜਾ ਕੇ ਨਹਾਉਣਾ ਸ਼ੁਰੂ ਕਰ ਦਿੰਦਾ ਹੈ। ਫਿਰ ਇਹ ਹੋਰ ਵੀ ਮਜ਼ੇਦਾਰ ਹੈ। ਪਰ ਮੈਨੂੰ ਇਸ ਤਰ੍ਹਾਂ ਮਜ਼ਾ ਲੈਂਦੇ ਦੇਖ ਦਾਦਾ ਜੀ ਮੈਨੂੰ ਝਿੜਕਦੇ ਹਨ ਅਤੇ ਕਹਿੰਦੇ ਹਨ, ਮੋਟਰ ਬੰਦ ਕਰ ਦਿਓ, ਟੈਂਕੀ ਭਰਦੇ ਹੀ ਮੋਟਰ ਨੂੰ ਬੰਦ ਕਰ ਦਿਓ। ਸਰ ਨੇ ਕਿਹਾ, ਕੀ ਤੁਸੀਂ ਇਸ ਨੂੰ ਕੰਜੂਸੀ ਸਮਝਦੇ ਹੋ? ਇਹ ਤਾਂ ਸਮਝਦਾਰੀ ਹੈ। ਰਾਜੂ ਨੇ ਕਿਹਾ, ਸਰ ਕੀ ਇਸ ਦਾ ਮਤਲਬ ਇਹ ਹੈ ਕਿ ਪੰਛੀ ਨੂੰ ਪਾਣੀ ਪੀਂਦੇ ਜਾਂ ਪਾਣੀ ਵਿੱਚ ਨਹਾਉਂਦੇ ਦੇਖਣਾ ਮੇਰੇ ਲਈ ਗਲਤ ਹੈ? ਬਿਲਕੁਲ ਨਹੀਂ। ਦੋਵੇਂ ਚੀਜ਼ਾਂ ਕਿਵੇਂ ਹੋ ਸਕਦੀਆਂ ਹਨ ਸਰ? ਦੇਖੋ, ਪਾਣੀ ਨੂੰ ਬਚਾਉਣਾ ਕਦੇ ਵੀ ਕੰਜੂਸੀ ਨਹੀਂ ਕਿਹਾ ਜਾ ਸਕਦਾ। ਹਮੇਸ਼ਾ ਪਾਣੀ ਦੀ ਲੋੜ ਹੁੰਦੀ ਹੈ। ਦਰਿਆਵਾਂ ਅਤੇ ਝੀਲਾਂ ਦੇ ਕੰਢਿਆਂ ਉੱਤੇ ਸੱਭਿਅਤਾਵਾਂ ਦਾ ਵਿਕਾਸ ਹੋਇਆ ਹੈ। ਪਾਣੀ ਦੇ ਨੇੜੇ ਸ਼ਹਿਰਾਂ ਦੀ ਸਥਾਪਨਾ ਹੋਈ ਹੈ। ਪਾਣੀ ਪੈਦਾ ਨਹੀਂ ਕੀਤਾ ਜਾ ਸਕਦਾ, ਇਸ ਨੂੰ ਬਚਾਇਆ ਜਾ ਸਕਦਾ ਹੈ ਤਾਂ ਜੋ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਪਾਣੀ ਮਿਲਦਾ ਰਹੇ। ਓਵਰਫਲੋ ਜਾਂ ਕਿਸੇ ਹੋਰ ਟੂਟੀ ਤੋਂ ਨਿਕਲਣ ਵਾਲੇ ਪਾਣੀ ਨੂੰ ਤੁਰੰਤ ਬੰਦ ਕੀਤਾ ਜਾਵੇ। ਜੀ ਹਾਂ, ਪੰਛੀਆਂ ਨੂੰ ਪਾਣੀ ਪੀਂਦੇ ਦੇਖਣਾ ਜਾਂ ਇਸ ਵਿੱਚ ਨਹਾਉਣਾ ਵੀ ਇੱਕ ਵਧੀਆ ਖੇਡ ਹੈ। ਇਸ ਦੇ ਲਈ ਆਪਣੀ ਛੱਤ 'ਤੇ ਪਾਣੀ ਨਾਲ ਭਰਿਆ ਇੱਕ ਵੱਡਾ ਭਾਂਡਾ ਰੱਖੋ ਅਤੇ ਪਾਣੀ ਦੇ ਭਾਂਡੇ ਨੂੰ ਦਰੱਖਤ ਦੀ ਟਾਹਣੀ 'ਤੇ ਟੰਗ ਦਿਓ। ਪੰਛੀ ਪਾਣੀ ਪੀਣ ਅਤੇ ਪਾਣੀ ਨਾਲ ਖੇਡਣ ਲਈ ਉੱਥੇ ਜ਼ਰੂਰ ਆਉਣਗੇ। ਇਸ ਤਰ੍ਹਾਂ ਪੰਛੀ ਤੇ ਤੂੰ ਦੋਹਾਂ ਦਾ ਕੰਮ ਹੋ ਜਾਵੇਗਾ। ਫਾਲਤੂ ਵਗਣ ਨਾਲ ਪਾਣੀ ਦੀ ਕੋਈ ਤਬਾਹੀ ਨਹੀਂ ਹੋਵੇਗੀ। ਮੈਂ ਆਪ ਹਰ ਰੋਜ਼ ਆਪਣੀ ਛੱਤ 'ਤੇ ਇੱਕ ਭਾਂਡੇ ਵਿੱਚ ਪਾਣੀ ਪਾਉਂਦਾ ਹਾਂ। ਪੰਛੀਆਂ ਦੀ ਖੁਸ਼ੀ ਦੇਖ ਕੇ ਮੈਨੂੰ ਵੀ ਖੁਸ਼ੀ ਹੁੰਦੀ ਹੈ। ਧੰਨਵਾਦ ਸਰ, ਮੈਂ ਐਵੇਂ ਹੀ ਆਪਣੇ ਦਾਦਾ ਜੀ ਨੂੰ ਪਾਣੀ ਦਾ ਕੰਜੂਸ ਕਹਿ ਰਿਹਾ ਸੀ। ਪਰ ਕੀ ਉਹ ਮੈਨੂੰ ਪੰਛੀਆਂ ਲਈ ਪਾਣੀ ਰੱਖਣ ਤੋਂ ਰੋਕਣਗੇ? ਸਵਾਲ ਹੀ ਪੈਦਾ ਨਹੀਂ ਹੁੰਦਾ। ਤੁਸੀਂ ਖੁਸ਼ ਹੋਵੋਗੇ, ਦੇਖੋ। ਬੱਚੇ ਸਰ ਦੀਆਂ ਗੱਲਾਂ ਦਾ ਬਹੁਤ ਆਨੰਦ ਲੈ ਰਹੇ ਸਨ। ਅਚਾਨਕ ਇੱਕ ਬੱਚਾ ਬੋਲਿਆ, ਸਰ, ਅੱਜ ਤੁਸੀਂ ਜੋ ਕਿਹਾ ਸੀ ਉਸ ਦੇ ਉਲਟ ਕਰ ਦਿੱਤਾ ਹੈ। ਕੀ ਮਤਲਬ ਤੁਹਾਡਾ? ਭਾਵ ਇਹ ਕਹਿਣ ਦੇ ਬਾਵਜੂਦ ਕਿ ਤੁਸੀਂ ਪੜ੍ਹਾਉਣ ਦੇ ਮੂਡ ਵਿੱਚ ਨਹੀਂ ਸੀ, ਤੁਸੀਂ ਸਾਨੂੰ ਪਾਣੀ ਬਚਾਉਣ ਦਾ ਸਬਕ ਸਿਖਾਇਆ ਹੈ। ਇਸ 'ਤੇ ਸਰ ਸਿਰਫ ਮੁਸਕਰਾਇਆ ਅਤੇ ਬੱਚੇ ਹੱਸਣ ਲੱਗੇ। ਇਸ ਕਹਾਣੀ ਦਾ ਸੰਦੇਸ਼ ਇਹ ਹੈ ਕਿ ਸਾਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਪਾਣੀ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ। Save water, save earth, save life. ਸੋ ਦੋਸਤੋ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ। ਮੇਰੇ ਚੈਨਲ 'ਤੇ ਜਾ ਕੇ ਇੱਦਾਂ ਦੀਆਂ ਹੋਰ ਇੰਟਰਸਟਿੰਗ ਵੀਡੀਓਜ਼ ਵੀ ਦੇਖਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਲੱਗਦੀਆਂ ਪਈਆਂ ਤੁਹਾਨੂੰ ਵੀਡੀਓਜ਼। ਚੈਨਲ ਨੂੰ Subscribe, ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।